ਕੀ ਹੋਇਆ? ਕੀ ਸੋਚ ਰਿਹਾ ਹੈ? ਆਪਣਾ ਮੂੰਹ ਬੰਦ ਕਰ, ਨਹੀਂ ਤਾਂ ਮੱਖੀ ਘੁਸ ਜਾਏਗੀ। ਓਏ, ਐਵੇਂ ਮੂੰਹ ਖੋਲ੍ਹ ਕੇ ਕੀ ਸੋਚ ਰਿਹਾ ਏਂ? ਅੱਛਾ, ਵਿਆਹ ਤੋਂ ਬਾਅਦ ਕੁੜੀ ਸਹੁਰੇ ਕਿਉਂ ਜਾਂਦੀ ਏ, ਲੜਕੇ ਕਿਉਂ ਨਹੀਂ ਜਾਂਦੇ? ਸੋਚਣ ਵਾਲੀ ਗੱਲ ਐ। ਵਿਆਹ ਤੋਂ ਬਾਅਦ ਤੂੰ ਇਹ ਗੱਲ ਆਪਣੀ ਘਰਵਾਲੀ ਤੋਂ ਪੁੱਛੀਂ, ਠੀਕ ਐ? ਮੈਨੂੰ ਤਾਂ ਕੋਈ ਕੁੜੀ ਪੁੱਛਦੀ ਤੱਕ ਨਹੀਂ ਤੇ ਵਿਆਹ ਵੀ ਨਹੀਂ ਕਰਨਾ ਚਾਹੁੰਦੀ। ਓਏ, ਪੁੱਛਦੀ ਕਿਉਂ ਨਹੀਂ? ਹਿੰਮਤ ਹੀ ਨਹੀਂ ਹੈਗੀ ਤੇਰੇ ਕੋਲ। ਹਿੰਮਤ ਹੋਵੇਗੀ ਤਾਂ ਤੈਨੂੰ ਕਿਸੇ ਦੀ ਰਾਜਕੁਮਾਰੀ ਨਾਲ ਤੇਰਾ ਵਿਆਹ ਹੋਵੇਗਾ। ਕੀ ਸੱਚ? ਪਰ ਮੈਨੂੰ ਰਾਜਕੁਮਾਰੀ ਮਿਲੇਗੀ ਕਿੱਥੇ? ਤੂੰ ਇੱਕ ਕੰਮ ਕਰ, ਸੁਣ, ਤੂੰ ਸਾਡੇ ਰਾਜ ਦੇ ਰਾਜਾ ਦੇ ਕੋਲ ਜਾ ਤੇ ਉੱਥੇ ਜਾ ਕੇ ਰਾਜਕੁਮਾਰੀ ਦੇ ਨਾਲ ਵਿਆਹ ਕਰਨ ਦੀ ਇੱਛਾ ਜਤਾ। ਓਏ, ਤੂੰ ਉੱਚ ਵਿਚਾਰਾਂ ਵਾਲਾ ਪੁਰਸ਼ ਏਂ। ਤੇਰੀ ਉੱਚੀ ਸੋਚ, ਤੇਰੀ ਭਾਵਨਾ, ਇਹ ਸਭ ਸਿਰਫ ਰਾਜਕੁਮਾਰੀ ਹੀ ਸਮਝ ਸਕਦੀ ਏ, ਸਮਝਿਆ? ਤੂੰ ਇੱਕ ਕੰਮ ਕਰ, ਸੁਣ, ਤੂੰ ਸਾਡੇ ਰਾਜ ਦੇ ਰਾਜਾ ਦੇ ਕੋਲ ਜਾ ਤੇ ਉੱਥੇ ਜਾ ਕੇ ਰਾਜਕੁਮਾਰੀ ਦੇ ਨਾਲ ਵਿਆਹ ਕਰਨ ਦੀ ਇੱਛਾ ਜਤਾ। ਓਏ, ਤੂੰ ਤਾਂ ਉੱਚ ਵਿਚਾਰਾਂ ਵਾਲਾ ਪੁਰਸ਼ ਏਂ। ਤੇਰੀ ਇਹ ਉੱਚੀ ਸੋਚ, ਤੇਰੀ ਇਹ ਭਾਵਨਾ, ਇਹ ਸਭ ਸਿਰਫ ਇੱਕ ਰਾਜਕੁਮਾਰੀ ਹੀ ਸਮਝ ਸਕਦੀ ਏ, ਸਮਝਿਆ? ਤੇ ਤੂੰ ਹੁਣ ਆਪਣੇ ਸਹੁਰੇ ਘਰ ਹੀ ਰਹੀਂ। ਤਾਂ ਫਿਰ ਮੈਂ ਅੱਜ ਹੀ ਜਾਵਾਂਗਾ। ਕੀ ਕਹਿਣਾ ਹੈ? ਸ਼ੁਭ ਕੰਮ 'ਚ ਦੇਰੀ ਕਰਨੀ ਠੀਕ ਨਹੀਂ। ਵਧੀਆ ਜਿਹੇ ਕੱਪੜੇ ਪਾ ਕੇ ਤਿਆਰ ਹੋ ਜਾਂਦਾ ਵਾਂ ਤੇ ਹੁਣੇ ਨਿਕਲਦਾ ਹਾਂ, ਠੀਕ ਏ? ਹਾ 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 ਹਾ। ਬੇਵਕੂਫ ਕਿਤੋਂ ਦਾ ਬੁੱਧੂ, ਇਸ ਗੱਲ ਤੇ ਵੀ ਭਰੋਸਾ ਕਰ ਲਿਆ। ਪੌਂ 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 ਪੌਂ। ਹਾ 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 ਹਾ। ਓਏ ਸੁਣ, ਬਰਾਤੀ ਬਣ ਕੇ ਜੇ ਅਸੀਂ ਨਾਲ ਚੱਲੀਏ ਤਾਂ ਬੜਾ ਮਜ਼ਾ ਆਏਗਾ ਨਾ, ਕੀ ਕਹਿਣਾ ਹੈ? ਚੱਲੀਏ ਕੀ? ਹਾਂ, ਬਹੁਤ ਮਜ਼ਾ ਆਏਗਾ। ਸਿਰਫ ਗੋਪਾਲ ਨੂੰ ਹੀ ਨਹੀਂ, ਮਹਾਰਾਜ ਸਾਨੂੰ ਵੀ ਫਾਂਸੀ ਤੇ ਚੜ੍ਹਾ ਦੇਣਗੇ ਤੇ ਫਾਂਸੀ ਤੇ ਚੜ੍ਹਨ 'ਚ ਬੜਾ ਮਜ਼ਾ ਆਏਗਾ। ਚਲੋ ਚੱਲਦੇ ਹਾਂ। ਬੋਲੋ, ਕੀ ਗੱਲ ਹੈ? ਮਹਾਰਾਜ, ਇਹ ਬਦਮਾਸ਼ ਰਾਜਕੁਮਾਰੀ ਨਾਲ ਵਿਆਹ ਕਰਨ ਲਈ ਦਰਵਾਜ਼ੇ ਦੇ ਸਾਹਮਣੇ ਬਹੁਤ ਜ਼ੋਰ-ਜ਼ੋਰ ਨਾਲ ਚੀਕ ਰਿਹਾ ਸੀ, ਇਸ ਲਈ ਇਹਨੂੰ ਫੜ ਕੇ ਲੈ ਆਇਆ। ਇੰਨੀ ਹਿੰਮਤ! ਮਹਾਰਾਜ, ਫਾਂਸੀ ਦੇ ਦਿਓ।
ਇਹਨੂੰ ਤਾਂ ਹੁਣੇ ਹੀ ਫਾਂਸੀ ਦਿਓ। ਵਜ਼ੀਰ: ਨਹੀਂ ਨਹੀਂ ਨਹੀਂ, ਫਾਂਸੀ ਨਹੀਂ। ਇਸ ਬਦਮਾਸ਼ ਨੂੰ ਸੁੱਕੇ ਖੂਹ 'ਚ ਪਾ ਕੇ ਬਿਨਾਂ ਖਾਣੇ ਦੇ ਲਈ ਮਰਨ ਲਈ ਛੱਡ ਦਿਓ ਮਹਾਰਾਜ। ਓਹ, ਤਾਂ ਰਾਜਕੁਮਾਰੀ ਨਾਲ ਵਿਆਹ ਕਰਨਾ ਚਾਹੁੰਦਾ ਹੈ? ਠੀਕ ਹੈ, ਇਸ ਲਈ ਤੈਨੂੰ ਪ੍ਰੀਖਿਆ ਦੇਣੀ ਪਵੇਗੀ। ਰਾਜਕੁਮਾਰੀ ਨੂੰ ਆਪਣੀ ਪਤਨੀ ਬਣਾਉਣ ਦੇ ਲਈ ਮੈਂ ਕੋਈ ਵੀ ਪ੍ਰੀਖਿਆ ਦੇ ਸਕਦਾ। ਬੋਲੋ, ਕੀ ਪ੍ਰੀਖਿਆ ਦੇਣੀ ਏ? ਤੈਨੂੰ ਡੱਡੂ ਵਾਂਗ ਕੁੱਦਣਾ ਪਏਗਾ ਤੇ ਇਸ ਸਿਪਾਹੀ ਨੂੰ ਹਰਾਉਣਾ ਪਵੇਗਾ। ਓਹ, ਬਸ ਇਹੀ ਪ੍ਰੀਖਿਆ ਏ? ਆਈ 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 ਆਈ, ਵਾਹ ਵਾਹ ਵਾਹ, ਹੁਣ ਤੈਨੂੰ ਹੱਥਾਂ ਦੇ ਸਹਾਰੇ ਚੱਲਣਾ ਪਵੇਗਾ। ਪਰ ਪੰਡਤ ਜੀ ਨੇ ਤਾਂ ਕਿਹਾ ਸੀ ਕਿ ਇੱਕ ਵਾਰ ਸਫਲ ਨਾ ਹੋਣ ਤੇ ਕੋਸ਼ਿਸ਼ ਕਰੋ, ਸੈਂਕੜਿਆਂ ਵਾਰ ਕੋਸ਼ਿਸ਼ ਕਰੋ, ਹਜ਼ਾਰ ਵਾਰ ਕੋਸ਼ਿਸ਼ ਕਰੋ। ਮੈਂ ਸੈਂਕੜਿਆਂ ਵਾਰ, ਹਜ਼ਾਰ ਵਾਰ, ਲੱਖਾਂ ਵਾਰ ਕੋਸ਼ਿਸ਼ ਕਰਾਂਗਾ ਮਹਾਰਾਜ। ਓਹੋ, ਇੰਨੀ ਤਕਲੀਫ ਕਿਉਂ ਚੁੱਕੇਗਾ? ਇਸ ਦੀ ਬਜਾਏ ਮੈਂ ਤੇਰੀ ਦੂਜੀ ਪ੍ਰੀਖਿਆ ਲੈਨਾ। ਜੀ ਮਹਾਰਾਜ, ਅਜਿਹਾ ਹੋਇਆ ਤਾਂ ਬੜਾ ਵਧੀਆ। ਇਸ ਰਾਜ ਦੇ ਉੱਤਰ ਦਿਸ਼ਾ ਵਿੱਚ ਕੰਜੂਸ ਔਰਤ ਰਹਿੰਦੀ ਏ। ਉਹਦੇ ਕੋਲ ਬਹੁਤ ਸਾਰੀ ਜਾਇਦਾਦ ਹੈ। ਜੇ ਉਹਦੇ ਕੋਲੋਂ ਤੂੰ ਮੇਰੇ ਲਈ ਇੱਕ ਮੋਹਰ ਲੈ ਕੇ ਆਏਂਗਾ ਤਾਂ ਫਿਰ ਮੈਂ ਰਾਜਕੁਮਾਰੀ ਦਾ ਵਿਆਹ ਤੇਰੇ ਨਾਲ ਕਰਵਾ ਦੇਵਾਂਗਾ। ਠੀਕ ਹੈ, ਮੈਂ ਇਸੇ ਸਮੇਂ ਜਾਂਦਾ ਹਾਂ ਤੇ ਵਾਪਸ ਆ ਕੇ ਰਾਜਕੁਮਾਰੀ ਨਾਲ ਵਿਆਹ ਕਰਾਂਗਾ। ਠੀਕ ਹੈ? ਕਿਉਂ, ਕਿਵੇਂ ਲੱਗਾ ਮੇਰਾ ਉਪਾਅ? ਬਹੁਤ ਹੀ ਅਦਭੁਤ ਮਹਾਰਾਜ। ਉਸ ਕੰਜੂਸ ਔਰਤ ਦਾ ਨਾਮ ਲੈ ਕੇ ਤੁਸੀਂ ਉਸ ਨੂੰ ਭੂਤਨੀ ਦੇ ਕੋਲ ਭੇਜ ਦਿੱਤਾ। ਤੁਸੀਂ ਤਾਂ ਸਾਰੀ ਮੁਸੀਬਤ ਹੀ ਟਾਲ ਦਿੱਤੀ ਤੇ ਰਾਜਕੁਮਾਰੀ ਦੇ ਨਾਲ ਵਿਆਹ ਕਰਨ ਦੀ ਗੱਲ ਕਰਨ ਦੀ ਸਜ਼ਾ ਵੀ ਉਸ ਨੂੰ ਦੇ ਦਿੱਤੀ। ਹੁਣ ਉਸ ਭੂਤਨੀ ਦੇ ਪੇਟ 'ਚ ਉਸ ਨੂੰ ਜਾਣਾ ਹੀ ਪਵੇਗਾ। ਹਾ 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 ਹਾ। ਓਏ, ਕੌਣ ਹੈ ਤੂੰ? ਮੈਂ ਰਾਜਕੁਮਾਰੀ ਨਾਲ ਵਿਆਹ ਕਰਨਾ ਹੈ ਤੇ ਇਸ ਲਈ ਮੈਂ ਉੱਤਰ ਦੀ ਕੰਜੂਸ ਮਹਿਲਾ ਦੇ ਘਰ ਮੋਹਰ ਲੈਣ ਲਈ ਜਾ ਰਿਹਾ ਹਾਂ। ਸਮਝ ਗਿਆ, ਪਰ ਇੱਕ ਸਵਾਲ ਦਾ ਜਵਾਬ ਦੇਣ ਤੋਂ ਬਾਅਦ ਹੀ ਮੈਂ ਤੈਨੂੰ ਜਾਣ ਦੇਵਾਂਗਾ। ਇੱਕ ਅੱਗ ਦਾ ਫੁਹਾਰਾ ਹੈ ਜਿਸ ਤੋਂ ਅੰਗੂਰ ਦਾ ਰਸ ਨਿਕਲਦਾ ਸੀ। ਇੱਥੋਂ ਦਾ ਫੁਹਾਰਾ ਹੁਣ ਸੁੱਕ ਗਿਆ ਏ। ਉਹ ਕਿਉਂ ਸੁੱਕ ਗਿਆ ਹੈ, ਇਸ ਦਾ ਜਵਾਬ ਦੱਸ। ਮੈਨੂੰ ਹਜੇ ਸੋਚਣ ਲਈ ਸਮਾਂ ਚਾਹੀਦਾ ਏ। ਮੈਂ ਵਾਪਸ ਆਉਂਦੇ ਹੋਏ ਦੱਸਦਾ ਹਾਂ। ਪਰ ਜੇ ਵਾਪਸ ਆਉਂਦੇ ਸਮੇਂ ਨਹੀਂ ਦੱਸਿਆ ਤਾਂ ਮੈਂ ਬਾਹਰ ਨਹੀਂ ਆਉਣ ਦੇਵਾਂਗਾ। ਤਿਆਰ ਹੈ? ਹਾਂ, ਤਿਆਰ ਹਾਂ। ਅੱਛਾ, ਤਾਂ ਫਿਰ ਜਾ। ਓਏ, ਕੌਣ ਹੈ ਤੂੰ? ਮੈਂ ਰਾਜਕੁਮਾਰ ਨਾਲ ਵਿਆਹ ਕਰਨਾ ਹੈ, ਇਸ ਲਈ ਉੱਤਰ ਦੀ ਕੰਜੂਸ ਮਹਿਲਾ ਦੇ ਘਰ ਇੱਕ ਮੋਹਰ ਲੈਣ ਲਈ ਜਾ ਰਿਹਾ ਹਾਂ। ਸਮਝ ਗਿਆ, ਪਰ ਪਹਿਲਾਂ ਇੱਕ ਸਵਾਲ ਦਾ ਜਵਾਬ ਦੇਣ ਤੋਂ ਬਾਅਦ ਹੀ ਮੈਂ ਤੈਨੂੰ ਜਾਣ ਦੇਵਾਂਗਾ। ਕਿਹੋ ਜਿਹਾ ਸਵਾਲ?
ਸਾਡੇ ਸੇਬ ਦੇ ਰੁੱਖ 'ਤੇ ਪਹਿਲਾਂ ਸੋਨੇ ਦੇ ਸੇਬ ਉੱਗਦੇ ਸਨ, ਪਰ ਹੁਣ ਪੱਤੇ ਵੀ ਨਹੀਂ ਆ ਰਹੇ। ਅਜਿਹਾ ਕਿਉਂ? ਮੈਨੂੰ ਸੋਚਣ ਲਈ ਸਮਾਂ ਚਾਹੀਦਾ ਹੈ ਤੇ ਮੈਂ ਵਾਪਸ ਆਉਂਦੇ ਸਮੇਂ ਇਸ ਦਾ ਜਵਾਬ ਦੇਵਾਂਗਾ। ਅੱਛਾ, ਜੇ ਵਾਪਸ ਆਉਂਦੇ ਸਮੇਂ ਨਾ ਦੱਸਿਆ ਤਾਂ ਮੈਂ ਬਾਹਰ ਨਹੀਂ ਜਾਣ ਦੇਵਾਂਗਾ। ਤਿਆਰ ਹੈ? ਹਾਂ, ਤਿਆਰ ਹਾਂ ਮੈਂ। ਠੀਕ ਹੈ, ਤਾਂ ਫਿਰ ਜਾ। ਓਏ ਨਾਵਕ ਭਾਈ, ਮੈਨੂੰ ਉਸ ਪਾਰ ਪਹੁੰਚਾ ਦੇਵੇਂਗਾ? ਪਹੁੰਚਾ ਦੇਵਾਂਗਾ, ਪਰ ਇੱਕ ਸਵਾਲ ਦਾ ਜਵਾਬ ਦੇਣਾ ਪਵੇਗਾ। ਕੀ ਮੈਨੂੰ ਸਾਰਾ ਜੀਵਨ ਇਹ ਕਿਸ਼ਤੀ ਚਲਾਉਣੀ ਪਵੇਗੀ? ਕੀ ਮੈਨੂੰ ਕਦੇ ਛੁੱਟੀ ਨਹੀਂ ਮਿਲੇਗੀ? ਉਸ ਦੇ ਲਈ ਮੈਨੂੰ ਸੌਣ ਦਾ ਸਮਾਂ ਚਾਹੀਦਾ ਹੈ। ਉਸ ਦੇ ਲਈ ਮੈਨੂੰ ਸੌਣ ਦਾ ਸਮਾਂ ਚਾਹੀਦਾ ਹੈ ਤੇ ਵਾਪਸ ਆਉਂਦੇ ਹੋਏ ਮੈਂ ਜਵਾਬ ਜ਼ਰੂਰ ਦੇਵਾਂਗਾ। ਕੌਣ ਹੈ? ਕੌਣ ਮਰਨ ਲਈ ਆਇਆ ਹੈ ਇੱਧਰ? ਮੇਰੀ ਗੁਫਾ 'ਚ ਆਉਣ ਤੋਂ ਤੈਨੂੰ ਡਰ ਨਹੀਂ ਲੱਗਿਆ? ਨਹੀਂ ਤਾਂ ਡਰ ਕਿਉਂ ਲੱਗੇਗਾ? ਤੂੰ ਕੋਈ ਭੂਤ ਪ੍ਰੇਤ, ਰਾਖਸ਼ਸ, ਚੜੈਲ ਥੋੜ੍ਹੀ ਏਂ। ਤੂੰ ਤਾਂ ਦਿਖਣ 'ਚ ਬਿਲਕੁਲ ਮੇਰੀ ਮਾਂ ਤੇ ਭੈਣ ਵਾਂਗ ਲੱਗਦੀ ਏਂ। ਤੂੰ ਤਾਂ ਮੇਰੀ ਦਾਦੀ ਹੈ। ਅੱਛਾ, ਤਾਂ ਫਿਰ ਇੱਥੇ ਕਿਉਂ ਆਇਆ ਹੈ? ਇੱਥੇ ਤਾਂ ਸਾਰੇ ਮੈਨੂੰ ਮਾਰ ਕੇ ਮੇਰੀ ਜਾਇਦਾਦ ਹੜੱਪਣ ਲਈ ਆਉਂਦੇ ਨੇ। ਨਹੀਂ ਨਹੀਂ, ਮੈਨੂੰ ਤੁਹਾਡੀ ਜਾਇਦਾਦ ਨਹੀਂ ਚਾਹੀਦੀ ਦਾਦੀ। ਦਾਦੀ, ਹਾ ਹਾ ਹਾ, ਮੈਂ ਤੁਹਾਡਾ ਸਾਰਾ ਕੰਮ ਕਰ ਦੇਵਾਂਗਾ। ਮੈਨੂੰ ਕੁਝ ਨਹੀਂ ਚਾਹੀਦਾ, ਸਿਰਫ ਰਾਜਕੁਮਾਰੀ ਦੇ ਨਾਲ ਵਿਆਹ ਕਰਵਾਉਣ ਦੇ ਲਈ ਮੈਂ ਤੁਹਾਡੇ ਕੋਲੋਂ ਇੱਕ ਮੋਹਰ ਲੈਣ ਆਇਆ ਹਾਂ ਤੇ ਤਿੰਨ ਸਵਾਲਾਂ ਦੇ ਜਵਾਬ ਵੀ ਮੈਨੂੰ ਜਾਣਨੇ ਨੇ। ਅੱਛਾ ਠੀਕ ਹੈ, ਜਦੋਂ ਤੂੰ ਦਾਦੀ ਕਹਿ ਹੀ ਦਿੱਤਾ ਤਾਂ ਫਿਰ ਮੈਨੂੰ ਕੁਝ ਹੀ ਕਰਨਾ ਪਵੇਗਾ। ਸੁਣ, ਮੇਰੇ ਵਾਲਾਂ ਵਿੱਚ ਤਿੰਨ ਜੂਆਂ ਹੋ ਗਈਆਂ ਨੇ ਤੇ ਬੜੀ ਖੁਰਕ ਹੋ ਰਹੀ ਏ, ਅਤੇ ਜੇ ਤੂੰ ਉਹਨਾਂ ਤਿੰਨ ਜੂਆਂ ਨੂੰ ਲੱਭ ਲਵੇਂ ਤਾਂ ਫਿਰ ਜੋ ਮੰਗੇਗਾ ਸਭ ਮਿਲੇਗਾ ਤੈਨੂੰ। ਅੱਛਾ ਅੱਛਾ, ਠੀਕ ਹੈ, ਹੁਣ ਦੱਸ ਤੇਰਾ ਪਹਿਲਾ ਸਵਾਲ ਕੀ ਏ? ਇੱਥੋਂ ਦਾ ਇੱਕ ਫੁਹਾਰਾ ਸੁੱਕ ਗਿਆ ਏ। ਪਹਿਲਾਂ ਉੱਥੋਂ ਅੰਗੂਰ ਦਾ ਰਸ ਨਿਕਲਦਾ ਸੀ ਤੇ ਹੁਣ ਉਹ ਸੁੱਕ ਕਿਉਂ ਗਿਆ ਹੈ? ਸੁਣ, ਫੁਵਾਰੇ ਦੇ ਵਿੱਚ ਇੱਕ ਪੱਥਰ ਹੈ ਤੇ ਪੱਥਰ ਦੇ ਥੱਲੇ ਇੱਕ ਪਾਈਪ, ਤੇ ਪਾਈਪ ਵਿੱਚ ਇੱਕ ਮੋਟਾ ਸਾਰਾ ਡੱਡੂ ਫਸ ਗਿਆ ਹੈ ਤੇ ਉਸ ਨੂੰ ਕੱਢਦੇ ਹੀ ਰਸ ਨਿਕਲਣ ਲੱਗੇਗਾ। ਹਾ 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 ਹਾ। ਤੇ ਹੁਣ ਦੱਸ ਤੇਰਾ ਦੂਜਾ ਸਵਾਲ ਕੀ ਏ? ਸਾਡੇ ਸੇਬ ਦੇ ਰੁੱਖ 'ਤੇ ਪਹਿਲਾਂ ਸੋਨੇ ਦੇ ਸੇਬ ਉੱਗਦੇ ਸਨ, ਪਰ ਹੁਣ ਪੱਤੇ ਵੀ ਨਹੀਂ ਆ ਰਹੇ। ਅਜਿਹਾ ਕਿਉਂ? ਇੱਕ ਚੂਹਾ ਰੁੱਖ ਦੀ ਜੜ੍ਹ ਕੱਟ ਰਿਹਾ ਹੈ। ਚੂਹੇ ਨੂੰ ਮਾਰਦੇ ਹੀ ਨਵੇਂ ਪੱਤੇ ਆ ਜਾਣਗੇ ਤੇ ਫਲ ਵੀ ਉੱਗਣਗੇ। ਤੇ ਹੁਣ ਦੱਸ ਆਪਣਾ ਤੀਜਾ ਸਵਾਲ। ਕੀ ਮੈਨੂੰ ਇਹ ਕਿਸ਼ਤੀ ਜੀਵਨ ਭਰ ਚਲਾਣੀ ਪਵੇਗੀ? ਕੀ ਮੈਨੂੰ ਕਦੇ ਕੋਈ ਛੁੱਟੀ ਨਹੀਂ ਮਿਲੇਗੀ? ਹਾ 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 ਹਾ।
ਉਹ ਕਿਸ਼ਤੀ ਵਾਲਾ ਬੜਾ ਹੀ ਬੇਵਕੂਫ ਹੈ। ਨਦੀ ਪਾਰ ਕਰਨ ਤੋਂ ਬਾਅਦ ਜੋ ਪਹਿਲਾ ਇਨਸਾਨ ਆਏਗਾ, ਉਸ ਦੇ ਹੱਥਾਂ 'ਚ ਕਿਸ਼ਤੀ ਦੀ ਪਤਵਾਰ ਦਿੰਦਿਆਂ ਹੀ ਉਸ ਦੀ ਛੁੱਟੀ ਹੋ ਜਾਏਗੀ। ਹਾਂ, ਬਹੁਤ ਵਧੀਆ ਰਿਹਾ। ਤੂੰ ਬੇਵਕੂਫ ਹੋਣ ਦੇ ਬਾਵਜੂਦ ਬਹੁਤ ਵਧੀਆ ਹੈ। ਜਾ, ਉਸ ਗੁਫਾ 'ਚ ਜਿੰਨੀਆਂ ਮੋਹਰਾਂ ਲੈਣੀਆਂ ਹਨ ਲੈ ਜਾ। ਉਹ ਸਾਰੀਆਂ ਤੇਰੀਆਂ ਨੇ। ਜਾ। ਅੱਛਾ, ਪ੍ਰਣਾਮ ਦਾਦੀ। ਓਏ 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 ਓਏ, ਸੁਣੋ, ਵਿਆਹ ਦੀ ਸੂਚਨਾ ਦੇਣਾ। ਉਹ ਰਾਜਾ ਬੜਾ ਬਦਮਾਸ਼ ਏ। ਜੇ ਕੋਈ ਹੁਸ਼ਿਆਰੀ ਕਰੇ ਤਾਂ ਮੈਂ ਖੁਦ ਉੱਥੇ ਜਾਵਾਂਗੀ। ਠੀਕ ਹੈ ਦਾਦੀ, ਹੁਣ ਮੈਂ ਚੱਲਦਾ ਹਾਂ। ਮੈਂ ਦਾਦੀ ਹਾਂ ਤੇ ਉਹ ਮੇਰਾ ਪੋਤਾ ਹੈ। ਹਾ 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 ਹਾ। ਇਹ ਕੀ ਹੈ? ਇਹ ਮੋਹਰ ਮੇਰੀ ਹੈ, ਇਹਨੂੰ ਦੂਸਰਾ ਕੋਈ ਨਹੀਂ ਲੈ ਸਕਦਾ। ਤੈਨੂੰ ਇਹ ਸਭ ਕਿਵੇਂ ਮਿਲਿਆ? ਬਹੁਤ ਵਧੀਆ ਲੱਗ ਰਿਹਾ ਹੈ। ਤੂੰ ਬੇਵਕੂਫ ਹੋਣ ਦੇ ਬਾਵਜੂਦ ਬਹੁਤ ਵਧੀਆ ਹੈ। ਦਾਦੀ ਨੇ ਕਿਹਾ, ਜਾਓ, ਉਸ ਗੁਫਾ ਵਿੱਚੋਂ ਜਿੰਨੀਆਂ ਮੋਹਰਾਂ ਹਨ ਲੈ ਜਾਓ। ਅੱਛਾ, ਸਮਝ ਗਿਆ। ਮੈਨੂੰ ਹੀ ਜਾਣਾ ਪਵੇਗਾ। ਹੁਣ ਸਿਪਾਹੀ ਨੂੰ ਭੇਜਣ ਤੇ ਉਹ ਮੋਹਰਾਂ ਵੀ ਉਸ ਨੂੰ ਮਿਲ ਜਾਣਗੀਆਂ, ਲੇਕਿਨ ਇਸ ਵਾਰ ਮੈਂ ਖੁਦ ਜਾਵਾਂਗਾ। ਹੁਣ ਤੁਸੀਂ ਰਾਜਕੁਮਾਰੀ ਨਾਲ ਮੇਰਾ ਵਿਆਹ ਕਰਵਾਉਣ ਦੀ ਵਿਵਸਥਾ ਕਰੋ। ਦਾਦੀ ਨੇ ਕਿਹਾ ਹੈ, ਇਸ ਵਾਰ ਹੁਸ਼ਿਆਰੀ ਕੀਤੀ ਤਾਂ ਉਹ ਖੁਦ ਆ ਜਾਏਗੀ। ਹੋਵੇਗੀ, ਹੋਵੇਗੀ, ਤੇਰੀ ਸ਼ਾਦੀ ਰਾਜਕੁਮਾਰੀ ਦੇ ਨਾਲ ਹੀ ਹੋਵੇਗੀ। ਹੁਣ ਤੂੰ ਜਾ ਤੇ ਆਰਾਮ ਕਰ, ਤੂੰ ਬੜਾ ਥੱਕ ਗਿਆ ਹੋਵੇਂਗਾ। ਸੁਣ, ਇਸ ਨੂੰ ਲੈ ਜਾਓ। ਕਿਸ਼ਤੀ ਵਾਲੇ ਉਸ ਪਾਰ ਲੈ ਚੱਲ। ਆਓ ਆਓ, ਕਿਰਪਾ ਕਰਕੇ ਤੁਸੀਂ ਇਹ ਮੇਰੀ ਪਤਵਾਰ ਫੜੋ, ਮੈਂ ਕਿਸ਼ਤੀ ਨੂੰ ਕਿਨਾਰੇ ਤੇ ਭੇਜ ਦਿੰਦਾ ਹਾਂ। <laughs> ਛੁੱਟੀ ਛੁੱਟੀ ਛੁੱਟੀ, ਹਾ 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 ਹਾ। ਉਹ ਨਾਵਿਕ ਭਾਈ, ਜਲਦੀ ਕਰ, ਜਲਦੀ ਕਰ।